ਅਗਲੀ ਜਿਹੜੀ ਹਰਜੋਤ ਸਿੰਘ ਦੀ ਗੱਲ ਕਰਦੇ ਹਾਂ, ਜਿਸ ਗੱਲ ਦੇ ਉੱਤੇ ਤੁਸੀਂ ਗੱਲ ਛੱਡ ਕੇ ਗਏ ਸੀਗੇ ਵੀ S B five oh nine ਦਾ ਮੁੱਦਾ ਦਿਨ ਬ ਦਿਨ ਇਹ ਲੱਗ ਰਿਹਾ ਆ। ਹਰਜੋਤ ਸਿੰਘ ਜੀ, ਦੇਖੋ, ਆਪਾਂ ਕੋਸ਼ਿਸ਼ ਕਰ ਰਹੇ ਹਾਂ, ਮਿਹਨਤ ਕਰ ਰਹੇ ਹਾਂ ਸਾਰੇ ਜਾਣੇ, ਚੰਗੀ ਗੱਲ ਆ, ਪਰ ਦਿਨ ਬ ਦਿਨ ਇਦਾਂ ਦੀ ਚੀਜ਼ ਜਿਹੜੀ ਉਹ ਬਣ ਰਹੀ ਆ, ਮਾਹੌਲ ਜਿਹੜਾ ਇਸ ਦੇ ਉਲਟ ਜਿਹੜਾ ਬਹੁਤ ਜ਼ਿਆਦਾ ਸਿਰਜ ਜਿਹੜਾ ਉਹ ਹੋ ਚੁੱਕਾ ਆ ਤੇ ਸਿਰਜਿਆ ਲਗਾਤਾਰ ਜਾ ਰਿਹਾ ਆ। ਇਸ ਮੌਕੇ ਜੇ ਤੁਹਾਨੂੰ ਦੱਸਦੇ ਜਾਈਏ, S B five oh nine ਦੇ ਉਲਟ ਆਪੋਜੀਸ਼ਨ ਨੂੰ ਜਿਹੜਾ ਉਹ ਲੈ ਕੇ ਜੇ ਗੱਲ ਕਰੀਏ ਤਾਂ ਮੈਨੂੰ ਲੱਗਦਾ ਆ ਸੰਤਾਲੀ ਪੇਜਾਂ ਦੀਆਂ ਚਿੱਠੀਆਂ ਨੇ ਸਾਡੇ ਕੋਲ, ਜਿਹੜੀਆਂ ਵੱਖ-ਵੱਖ ਜਿਹੜੀਆਂ ਭਾਰਤੀ ਮੂਲ ਦੀਆਂ ਉਹ ਆਰਗੇਨਾਈਜੇਸ਼ਨ ਜਿਹੜੇ ਜਿਨ੍ਹਾਂ ਨੂੰ ਇਸ ਚੀਜ਼ ਦਾ ਖਤਰਾ ਵੀ ਕਿਤੇ ਉਹ ਐਕਸਪੋਜ਼ ਨਾ ਹੋ ਜਾਣ, ਕਿਤੇ ਉਹਨਾਂ ਉਹਨਾਂ ਦੇ ਉੱਤੇ ਗਾਜ ਨਾ ਡਿੱਗ ਪਵੇ, ਕਿਉਂਕਿ ਉਹ ਖੁਦ ਟਰਾਂਸਨੈਸ਼ਨਲ ਰਿਪਰੈਸ਼ਨ ਕਰਦੀਆਂ ਆ।
ਜੀ,
ਉਹਨਾਂ ਨੇ ਆਪੋਜੀਸ਼ਨ ਜਿਹੜੀ ਇਸ ਦੇ ਵਿੱਚ ਭੇਜੀ ਆ। ਕੱਲੀਆਂ ਇਹ ਹਿੰਦੂਜ਼ ਵਾਲੀਆਂ ਆਰਗੇਨਾਈਜੇਸ਼ਨਾਂ ਨਹੀਂ, ਇਹਨਾਂ ਨੇ ਹੋਰ ਧਰਮਾਂ ਦੀਆਂ ਕਈ ਆਰਗੇਨਾਈਜੇਸ਼ਨਾਂ ਨੂੰ ਨਾਲ ਮਿਲਾ ਕੇ, ਹੋਰ ਕਮਿਊਨਿਟੀ ਦੀਆਂ, ਹਾਂ, ਉਹਨਾਂ ਨੂੰ ਨਾਲ ਮਿਲਾ ਕੇ ਇਸ ਚੀਜ਼ ਦੇ ਵਿੱਚ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਆਪੋਜੀਸ਼ਨ ਦਾ ਇੱਕ ਨਵੀਆਂ ਜਿਹੜੀਆਂ ਚਿੱਠੀਆਂ ਆ ਉਹ ਉਹਨਾਂ ਨੇ ਘੱਲੀਆਂ ਸ਼ੁਰੂ ਹੋਈਆਂ ਆ।
ਜਿਊਜ਼ ਦੀਆਂ ਕਈ ਹੈਗੀਆਂ
ਸੋ ਜਿਹੜੇ ਇਸ ਟਾਈਮ ਦਰਸ਼ਕ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਜਿਹੜਾ ਅਸੀਂ ਨਾਲ-ਨਾਲ ਇਹ ਦਿਖਾਉਂਦੇ ਵੀ ਆ ਵੀ ਕਿਸ ਤਰੀਕੇ ਦੇ ਨਾਲ ਇਹ ਆਪੋਜੀਸ਼ਨ ਦੀਆਂ ਜਿਹੜੀਆਂ ਚਿੱਠੀਆਂ ਆ ਉਹ ਇਸ ਟਾਈਮ ਸਾਹਮਣੇ ਚੱਲ ਰਹੀਆਂ। ਸੋ ਤੁਸੀਂ ਦੇਖ ਸਕਦੇ ਆ, ਅਮਰੀਕਨਸ ਫਾਰ ਹਿੰਦੂਜ਼, ਉਹਨਾਂ ਨੇ ਚਿੱਠੀ ਲਿਖੀ ਆ। ਫਿਰ ਇਸ ਤੋਂ ਬਾਅਦ ਦੇ ਵਿੱਚ ਬੇ ਏਰੀਆ ਜੂਇਸ਼ ਕੋਲੀਸ਼ਨ ਦੇ ਦੁਆਰਾ ਲਿਖੀ ਗਈ ਆ। ਬੇ ਏਰੀਆ ਯੂਥ ਵਿਸ਼ ਵਿਸ਼ਨਾਵ ਪਰਿਵਾਰ ਸੈਨ ਹੋਜ਼ੇ ਦੀ, ਉਹਨਾਂ ਦੁਆਰਾ ਜਿਹੜੀ ਉਹ ਲਿਖੀ ਗਈ ਆ। ਕੋਨਾ ਦਾ ਤਾਂ ਨਾਂ ਸਭ ਤੋਂ ਪਹਿਲਾਂ ਹੀ ਆਉਂਦਾ ਹੈ, Coalition of Hindus of North America. H A F ਵਾਲੇ ਫਿਰ ਆ ਜਾਂਦੇ ਆ, ਹਿੰਦੂ ਅਮਰੀਕਨ ਫਾਊਂਡੇਸ਼ਨ ਵਾਲੇ, Global Organization People of Indian Origin G O P I O, ਉਹਨਾਂ ਨੇ ਚਿੱਠੀ ਜਿਹੜੀ ਇਸ ਤੇ ਉਲਟ ਹਰਜੋਤ ਸਿੰਘ ਜੀ ਲਿਖੀ ਆ। H PAC H A PAC, Hindu American Political Action Committee, ਉਹਨਾਂ ਦੁਆਰਾ ਚਿੱਠੀ ਜਿਹੜੀ ਉਹ ਲਿਖੀ ਜਾ ਚੁੱਕੀ ਹੈਗੀ ਆ। ਹਿੰਦੂ ਸਪਿਰਚੁਅਲ ਕੇਅਰ ਇੰਸਟੀਚਿਊਟ, ਇਹਨਾਂ ਨੇ ਵੀ ਜਿਹੜੀ ਇਹ ਚਿੱਠੀ ਜਿਹੜੀ ਉਹ ਲਿਖੀ ਹੈਗੀ ਆ।
ਜੀ।
ਜੀ ਹਰਜੋਤ ਸਿੰਘ ਜੀ, ਏਮਲ ਪੀਟਰਸ ਦੀ ਆ ਜੀ।
ਹੁਣ ਇਹ ਦੇਖੋ ਵੀ ਹਿੰਦੂ ਜੀ, ਹਿੰਦੂ ਅਮਰੀਕਨ ਜਿਹੜੇ ਸਪਿਰਚੁਅਲ ਕੇਅਰ ਇੰਸਟੀਚਿਊਟ, ਸੋ ਮਿਲਪੀਟਸ ਦੀ ਆਰਗੇਨਾਈਜੇਸ਼ਨ। ਤੁਸੀਂ ਇਹ ਦੇਖੋ ਵੀ ਜਿਹੜੇ ਜਿਹੜੇ ਤੁਸੀਂ ਗੁਰੂ ਘਰ ਜਾਂਦੇ ਆ, ਜਿਹੜੀ ਤੁਸੀਂ ਆਪਣੇ ਗੁਰੂ ਘਰ ਕਮੇਟੀ ਨੂੰ ਉਹਨਾਂ ਨੂੰ ਪੁੱਛਿਆ ਵੀ ਬਈ ਤੁਸੀਂ ਜਿਹੜਾ S B five oh nine bill ਹੈਗਾ ਉਹਦੇ ਹੱਕ ਦੇ ਵਿੱਚ ਚਿੱਠੀ ਲਿਖੀ ਆ ਕਿ ਨਹੀਂ?
ਚਿੱਠੀ ਲਿਖੀ ਕਿ ਨਹੀਂ? ਹੂੰ
ਚਾਲੀ ਤੋਂ ਵੱਧ ਜਿਹੜੀਆਂ ਆਰਗੇਨਾਈਜੇਸ਼ਨ, ਹਿੰਦੂ ਆਰਗੇਨਾਈਜੇਸ਼ਨ, ਉਹਨਾਂ ਦੀਆਂ ਚਿੱਠੀਆਂ ਜਿਹੜੀਆਂ ਅਸੀਂ ਗਵਰਨਰ ਦੇ ਆਫਿਸ ਤੋਂ ਪ੍ਰਾਪਤ ਕੀਤੀਆਂ। ਹਿੰਦੂ ਸਪੀਕਰਸ ਬਿਊਰੋ, ਕਈ ਤਾਂ ਨਕਲੀ ਜਿਹੀਆਂ ਵੀ ਲੱਗਦੀਆਂ ਆ, ਹੁਣ ਇਹ ਕਿਹੜੀ ਹੈ ਹਿੰਦੂ ਸਪੀਕਰਸ ਬਿਊਰੋ, ਇਹਨਾਂ ਨੇ ਵੀ ਉੱਥੇ ਲਿਖੀ ਹੈਗੀ ਆ। ਹਿੰਦੂ ਪੈਕਟ, ਇਹ ਜਿਹੜੇ ਪੈਸੇ ਵੀ ਦਿੰਦੇ ਆ ਪੋਲੀਟੀਸ਼ੀਅਨ ਨੂੰ, ਉਹਨਾਂ ਵੱਲੋਂ, ਤੇ ਇੰਡੀਆ ਹੈਰੀਟੇਜ, ਇਹਨਾਂ ਵੱਲੋਂ ਲਿਖੀ ਗਈ ਹੈਗੀ ਆ।
ਹਰਜੋਤ ਸਿੰਘ ਜੀ, ਇਹ ਛੱਡੋ, California California Democratic Party Assembly District Delegates, ਇਹ ਜਿਹੜੇ ਡੈਲੀਗੇਟ ਵੱਖ-ਵੱਖ ਡਿਸਟ੍ਰਿਕਟ ਦੇ ਸਤੀਸ਼ ਸੰਨੀ ਚੰਦਰਾ, ਪ੍ਰਤਿਭਾ ਗੋਇਲ, ਬਾਬੂ ਪ੍ਰਸਾਦ, ਲక్ష్ਮੀ ਸ਼ਰਮਾ, ਦਿਵੇਸ਼ ਅ, ਕਰਕੇ ਇਹ ਅ, ਜਿਹੜੇ ਪੰਜ ਜਿਹੜੇ California ਡੈਮੋਕ੍ਰੈਟਿਕ ਪਾਰਟੀ ਦੇ ਜਿਹੜੇ ਡਿਸਟ੍ਰਿਕਟ ਦੇ ਡੈਲੀਗੇਟ ਆ, ਜਿੱਦਾਂ ਅ, ਹਲਕਾ ਇੰਚਾਰਜ ਨਹੀਂ ਜਿੱਦਾਂ ਕਹਿ ਦਿੰਦੇ ਹੁੰਦੇ ਵੀ, ਉਸ ਹਿਸਾਬ ਦੇ ਨਾਲ ਜਿਹੜੇ ਡੈਲੀਗੇਟ ਆ, ਉਹਨਾਂ ਦੇ ਦੁਆਰਾ ਇਹ ਇਹ-
ਅ, ਇਸੇ ਤਰ੍ਹਾਂ ਆਈ ਜੀ ਹਾਂ, ਇਹਨਾਂ ਦੀ ਵੀ ਇਲੈਕਸ਼ਨ ਹੁੰਦੀ ਨਾ ਰਾਜਕਰਮਵੀਰ ਸਿੰਘ ਜੀ, ਆਪਣੇ ਵੀ Punjabi ਡੈਲੀਗੇਟ ਬਹੁਤ ਹੈਗੇ ਕਈ ਸ਼ਹਿਰਾਂ 'ਚ।
ਹਾਂ,
ਪੁੱਛੋ ਜਿਹੜੇ ਆਪਣੇ ਡੈਲੀਗੇਟ ਆ ਵੀ ਤੁਸੀਂ ਵੀ ਲਿਖੀ ਕਿ ਨਹੀਂ, ਕਿਉਂਕਿ ਇਹ ਜਿਹੜੇ ਡੈਲੀਗੇਟ ਆ ਇਹ ਗਾਹਾਂ ਹੀ ਫਿਰ ਜਦੋਂ ਵੋਟ ਪੈਂਦੀ ਆ ਪ੍ਰੈਜ਼ੀਡੈਂਟ ਦੀ, ਤੁਹਾਨੂੰ ਪਤਾ ਹੀ ਆ ਵੀ ਡੈਲੀਗੇਟ ਜਾਂਦੇ ਹੁੰਦੇ ਆ।
ਹਿੰਦੂ ਡਾਟ delegate at Gmail dot com ਇਹਨਾਂ ਨੇ ਸਪੈਸ਼ਲ ਬਣਾਈ ਹੈ।
ਸੋ ਜੀ
ਜਿੰਨੇ ਵੀ ਹਿੰਦੂ ਡੈਲੀਗੇਟ ਨੇ, ਉਹਨਾਂ ਨੇ ਵੇਖੋ ਆਪਣੀ ਵੱਖਰੀ ਬਣਾਈ ਆ। ਜਿਹੜੇ ਕੋਈ ਸਿੱਖ Punjabi ਕੋਈ ਹੈਗੇ, ਉਹਨਾਂ ਨੇ ਬਣਾਈ ਕੁਛ ਆਪਣਾ, ਉਹਨਾਂ ਦੇ ਦੁਆਰਾ ਲਿਖੀ ਗਈ ਚਿੱਠੀ ਕੋਈ, ਇਹ ਵੀ ਜਿਹੜਾ ਦੇਖਿਆ ਜਾਵੇ।
ਜੀ ਜੀ
ਜੀ ਹਰਜੋਤ ਸਿੰਘ ਜੀ, ਅੱਗੇ।
ਕਿਸ਼ੋਰ ਨੰਦਿਆਲਾ, ਇੰਡੀਅਨ ਹੈਰੀਟੇਜ ਫਾਊ- ਫਾਊਂਡੇਸ਼ਨ, ਸ਼੍ਰੀ ਕ੍ਰਿਸ਼ਨਾ ਬਾਲਾਰਾਮ ਮੰਦਰ ਇਹ ਵਾਲੇ। ਫਿਰ I C I A C F, Indo American Community Federation, ਇਹਨਾਂ ਵੱਲੋਂ ਆ। ਤੇ ਇਸ ਤੋਂ ਅੱਗੇ ਨਾਲ ਦੀ ਨਾਲ ਤੁਸੀਂ ਵੀ ਪੜ੍ਹੀ ਜਾਇਓ ਨਾ, ਕਿਉਂਕਿ ਚਾਲੀ ਕੁ ਦੇ ਕਰੀਬ ਆ ਇਹ।
ਜੀ।
ਤਾਂ ਇਹ ਆਪਾਂ ਦੱਸ ਰਹੇ ਹਾਂ ਆਪਣੀ ਕਮਿਊਨਿਟੀ ਨੂੰ ਪਤਾ ਚੱਲੇ ਕਿ ਭਾਈ ਤੁਸੀਂ ਹਜੇ ਵੀ ਸੁੱਤੇ ਪਏ ਹੈਗੇ ਆ, ਫਿਰ ਬਾਅਦ ਦੇ ਵਿੱਚ ਤੁਸੀਂ ਕਹਿੰਦੇ ਆ ਸਾਨੂੰ ਪਤਾ ਨਹੀਂ ਲੱਗਦਾ, ਹਨਾ।
ਇੰਟਰ ਇੰਟਰਫੇਥ ਸ਼ਾਦੀ, ਇੰਟਰਫੇਥ ਸ਼ਾਦੀ ਡਾਟ org। ਲੈ ਵੀ ਅ, ਅ, ਵਿਆਹ ਵਾਲੇ ਇਹਨਾਂ ਨੂੰ ਵੀ ਇਸ ਚੀਜ਼ ਦੇ ਵਿੱਚ ਪਤਾ ਨਹੀਂ ਕਾਹਦੀ ਦਿੱਕਤ ਜਿਹੜੀ ਉਹ ਆਈ ਆ। Israeli American Civil Action Committee, I can ਕਰਕੇ ਉਹਨਾਂ ਨੇ ਜਿਹੜੀ ਉਹ ਅ, ਲਿਖੀ ਜਿਹੜੀ ਹੈਗੀ ਆ।
ਜੀ
ਅ, ਕਾਰਿਆ ਸਿੱਧੀ ਹਨੂਮਾਨ ਟੈਂਪਲ, ਅ, ਉਹਨਾਂ ਨੇ ਇਹ ਚਿੱਠੀ ਜਿਹੜੀ ਇਸ ਦੇ ਵਿੱਚ ਲਿਖੀ ਆ। ਮੈਂ ਤੇ ਇਹ ਵੀ ਦੇਖ ਰਿਹਾ ਕਈ ਕਈ ਥਾਵਾਂ ਦੇ ਉੱਤੇ ਹਰਜੋਤ ਸਿੰਘ ਜੀ, ਉਹਨਾਂ ਨੇ ਆਪਣੇ ਕਈਆਂ ਦੇ ਐਡਰੈਸ ਐਡਰੂਸ ਨਹੀਂ ਲਿਖੇ, ਕਹਿੰਦੇ ਵੀ ਸ਼ਾਇਦ ਬਚਾਅ ਜਿਹੜਾ ਉਹ ਆਪਣਾ ਆ ਜਿਹੜਾ ਹੋ ਜੇ। Republican Hindu Coalition of California, ਉਹ ਤੁਹਾਨੂੰ ਪਤਾ ਹੈ ਵੀ ਜਿਹੜੇ ਡੈਮੋਕ੍ਰੇਟ ਤੇ ਜਿਹੜੇ ਰਿਪਬਲਿਕਨ ਆ, ਐ ਮਤਲਬ ਸਿੰਗ ਫਸੇ ਰਹਿੰਦੇ ਆ, ਪਰ ਜਦੋਂ ਆਪੋਜੀਸ਼ਨ ਦੀ ਗੱਲ ਆਈ ਤੇ ਸਾਰੇ ਹਿੰਦੂ ਇਕੱਠੇ ਹੋ ਕੇ ਇਸ ਦੇ ਉਲਟ ਆਏ ਨੇ। ਇਹ ਵੀ ਜਿਹੜਾ ਤੁਸੀਂ ਦੇਖ ਲਓ, ਉਥੇ ਡੈਮੋਕ੍ਰੈਟਿਕ ਡੈਲੀਗੇਟ ਤੇ ਇੱਥੇ Republican Hindu Coalition of California, ਇਹਨਾਂ ਨੇ ਵੀ ਉਲਟ ਜਿਹੜੀ ਇਸ ਦੇ ਵਿੱਚ ਵੋਟ ਜਿਹੜੀ ਉਹ ਅ, ਪਾਈ ਹੈਗੀ ਆ।
ਜੀ
ਅ, ਸ਼੍ਰੀ ਆਸਥਾ ਲక్ష్ਮੀ ਟੈਂਪਲ, ਅ, ਇਹ ਇੱਕ I think ਇਹ ਵੀ ਮੰਦਿਰ ਆ, ਇਹਨਾਂ ਨੇ ਵੀ ਜਿਹੜੀ ਇਸ ਦੇ ਫਰੀਮੌਂਟ ਦੇ ਵਿੱਚ ਆ।
ਇਹ ਫਰੀਮੌਂਟ ਚ ਆ। ਜੀ ਜੀ
ਸਾਰੇ ਬੇ ਏਰੀਆ ਵਾਲੇ ਤੁਸੀਂ ਦੇਖੋ ਵੀ ਕਿੱਦਾਂ ਆ। ਅ, ਤੇ
ਜੀ ਤੁਹਾਨੂੰ ਅੱਗੇ ਦੱਸਿਆ ਹੀ ਸੀਗਾ ਵੀ ਜਿਹੜੇ ਡਿਸਟ੍ਰਿਕਟ ਅਟਾਰਨੀ ਹੈਗੇ ਆ ਸੈਂਟਾ ਕਲਾਰਾ ਕਾਉਂਟੀ ਦੇ, ਜੈਫ ਰੋਜ਼ਨ, ਉਹਨਾਂ ਨੇ ਵੀ ਚਿੱਠੀ ਲਿਖੀ ਆ ਐਸ ਬੀ ਪੰਜ ਸੌ ਨੌਂ ਦੇ ਅਗੇਂਸਟ।
ਹੂੰ ਉਲਟ ਜੀ। ਹੁਣ ਤੁਸੀਂ ਹਿਸਾਬ ਲਾ ਲਓ, ਇਹ ਤੁਹਾਨੂੰ ਅਸੀਂ ਤਾਂ ਦੱਸ ਰਹੇ ਹਾਂ ਵੀ ਤੁਹਾਨੂੰ ਪਤਾ ਲੱਗੇ ਆਪਣੇ ਜਿਹੜੇ ਹੱਕ ਵਾਲੇ ਕਿੰਨੇ ਕੁ ਹੈਗੇ ਨੇ, ਕੀ ਨਵੀਆਂ ਚਿੱਠੀਆਂ ਲਿਖ ਰਹੇ ਆ, ਗਵਰਨਰ ਨੂੰ ਲਿਖਤੀਆਂ।
ਜੀ
ਇਹ ਤਾਂ ਜਿਹੜੀਆਂ ਕਮੇਟੀਆਂ ਦੇ ਉਲਟ ਲਿਖ ਰਹੇ ਸੀ, ਤੇ ਤੁਹਾਨੂੰ ਕੀ ਲੱਗਦਾ ਇਹਨਾਂ ਨੇ ਛੱਡਿਆ ਹੋਊਗਾ? ਇਹਨਾਂ ਨੇ ਗਵਰਨਰ ਨੂੰ ਆਲਰੇਡੀ ਚਿੱਠੀਆਂ ਲਿਖ ਲਿਖ ਕੇ ਘੱਲਤੀਆਂ ਹੋਣੀਆਂ।
ਬਿਲਕੁਲ। S M B S Shri Swami Narayan ਮੰਦਰ ਸੈਨ ਫਰਾਂਸਿਸਕੋ, ਇਹ ਨਿਊਯਾਰਕ ਦੇ ਵਿੱਚ ਆ, ਇਹਨਾਂ ਨੇ ਚਿੱਠੀ ਲਿਖੀ ਹੈਗੀ ਆ।
ਇਸ time
ਸੋ ਇਹ ਆਪਾਂ ਨੂੰ ਗਵਰਨਰ ਦੇ ਆਫਿਸ ਚੋਂ ਪ੍ਰਾਪਤ ਹੋਈਆਂ, ਅਸੀਂ ਪ੍ਰਾਪਤ ਕਰਕੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤਾਂ ਕਿ ਪਤਾ ਲੱਗ ਜਾਏ ਆਪਾਂ ਸਾਰਿਆਂ ਨੂੰ ਕਿਹੜੇ ਕਿਹੜੇ ਲੋਕ ਜਿਹੜੇ ਆ ਚਿੱਠੀ ਲਿਖ ਰਹੇ ਹੈਗੇ।
ਸੈਕਰਾਮੈਂਟੋ ਸਾਂਝੀਆਂ ਕਰ ਰਹੇ ਜੀ। ਸੈਕਰਾਮੈਂਟੋ ਆਰਗੇਨਾਈਜੇਸ਼ਨ ਆਫ Sacramento Organization of Hindu Malayali, ਇਹਨਾਂ ਨੇ ਵੀ ਸਟਰੋਂਗ ਆਪੋਜੀਸ਼ਨ ਜਿਹੜੀ ਇਸ ਦੇ ਵਿੱਚ ਜਿਹੜੀ ਉਹ ਲਿਖੀ ਹੈਗੀ ਆ। ਸੋ ਸ਼੍ਰੀ ਵੈਂਕਟੇਸ਼ਵਰਾ ਟੈਂਪਲ ਫੋਲਸਮ ਵਾਲੇ, ਉਹ ਉਹਨਾਂ ਨੇ ਲਿਖੀ ਹੈ, ਜਿੱਥੇ ਇੰਟਲ ਵਾਲੇ ਸਭ ਤੋਂ ਜ਼ਿਆਦਾ ਐਚ ਵਨ ਬੀ ਵਾਲਿਆਂ ਦੇ ਵਿੱਚ ਸ਼ਾਇਦ ਇਹ ਵੀ ਮਾੜੇ ਮੋਟੇ ਕਈ ਰਗੜੇ ਜਿਹੜੇ ਉਹ ਗਏ ਹੋ ਸਕਦੇ ਆ। Standing with Us Supporting Israel and Fighting Antisemitism, ਇਹਨਾਂ ਤੋਂ ਵੀ ਇਹਨਾਂ ਨੇ ਜਿਹੜੀ ਉਹ ਚਿੱਠੀ ਲਿਖਾਈ ਆ। Israel Emergency Alliance, Stand with Us ਕਰਕੇ, ਡੀਬੀਏ ਕਰਕੇ ਜਿਹੜਾ ਉਹ ਜਾਣੇ ਜਾਂਦੇ ਆ। ਅਵੰਤੀ ਫਾਊਂਡੇਸ਼ਨ, ਇਹਨਾਂ ਨੇ ਵੀ ਇਸ ਦੇ ਉਲਟ ਆਪੋਜੀਸ਼ਨ ਚ ਲਿਖੀ ਆ। Bay Area Hindu Democratic Coalition, ਇੱਕ ਜਿੱਦਾਂ ਪਹਿਲਾਂ ਰਿਪਬਲਿਕਨ ਵਾਲਿਆਂ ਦੀ ਕੋਲੀਸ਼ਨ, ਹਿੰਦੂ ਕੋਲੀਸ਼ਨ, ਉਹਨਾਂ ਨੇ ਲਿਖੀ ਆ, ਤੇ ਇਹ ਜਿਹੜੀ Bay Area Hindu Democratic Coalition ਉਹਨਾਂ ਨੇ ਲਿਖੀ ਆ। ਖਾਲਸਾ ਟੁਡੇ, ਇਹਨੇ ਵੀ ਜਿਹੜੀ ਉਹ ਜਿਹੜੀ ਚਿੱਠੀ ਇਸ ਦੇ ਅਗੇਂਸਟ ਜਿਹੜੀ ਉਹ ਲਿਖੀ ਆ। ਯੂਨਾਈਟਿਡ ਹਿੰਦੂ ਕੌਂਸਲ, ਉਹਨਾਂ ਦੇ ਦੁਆਰਾ ਜਿਹੜੀ ਉਹ ਲਿਖੀ ਗਈ ਹੈਗੀ ਆ। ਸੋ ਇਹ ਸਾਰੇ ਜਾਣੇ ਆ ਤੇ ਇਹਦੇ ਵਿੱਚ ਮੁੱਦਾ ਫਿਰ ਉਹਨਾਂ ਨੇ ਉਹੀ ਖਾਲਿਸਤਾਨ ਖਾਲਿਸਤਾਨ ਜਿਹੜਾ ਇਸ ਦੇ ਵਿੱਚ ਉਹ ਕਰ ਰਹੇ ਆ, ਤੇ ਕਹਿੰਦੇ ਵੀ ਜੇ ਅਸੀਂ ਉਹਨਾਂ ਦੇ ਉਲਟ ਬੋਲਦੇ ਆ ਤੇ ਤਾਂ ਕਰਕੇ ਫਿਰ ਸਾਡੇ ਤੇ ਜਿਹੜੀ ਉਹ ਗਾਜ ਡਿੱਗ ਸਕਦੀ ਆ। ਵੀ ਹੁਣ ਜਦੋਂ ਤੁਸੀਂ ਪ੍ਰੋਪਗੈਂਡਾ ਕਰਨਾ, ਅਮਰੀਕਾ ਦੇ ਵਿੱਚ ਰਹਿ ਕੇ ਹਰ ਇੱਕ ਨੂੰ ਅਖਤਿਆਰ ਆ ਆਪੋ ਆਪਣੀ ਜਿਹੜੀ ਉਹ ਗੱਲ ਕਰਨ ਦਾ। ਸੋ ਇਹ ਤੁਸੀਂ ਹਿਸਾਬ ਲਾ ਲਓ ਹਰਜੋਤ ਸਿੰਘ ਜੀ, ਅੱਜ ਜਿਹੜੀਆਂ ਆਪਾਂ ਜਿੰਨੀਆਂ ਆਰਗੇਨਾਈਜੇਸ਼ਨਾਂ ਦੇ ਨਾਮ ਲਿਖੇ ਆ, ਦੱਸੇ ਆ ਵੀ ਉਹਨਾਂ ਨੇ ਆਪੋਜੀਸ਼ਨਾਂ ਕੀਤੀਆਂ ਆ, ਵੀ ਇਹ ਕਿਵੇਂ ਚੱਲ ਰਿਹਾ। ਤੇ ਸਿੱਖ ਅਵੇਸਲੇ ਨਾ ਹੋਣ, ਜਾ ਵੜਨ ਜਿਹੜੇ ਆ ਹਰਜੋਤ ਸਿੰਘ ਜੀ ਕਾਂਗਰਸ ਦੇ ਵਿੱਚ, ਕਹਿੰਦਾ ਗਵਰਨਰ ਦੇ ਕੋਲ ਮੀਟਿੰਗਾਂ ਲੈਣ, ਉਹਦੇ ਨਾਲ ਗੱਲਾਂ ਬਾਤਾਂ ਜਿਹੜੀਆਂ ਉਹ ਕਰਨ, ਅਦਰਵਾਈਜ਼ ਕੰਮ ਜਿਹੜਾ ਆ ਉਹ ਬਹੁਤ ਜ਼ਿਆਦਾ ਕੰਮ ਖਰਾਬ ਜਿਹੜਾ ਉਹ ਹੋ ਜਾਣਾ ਆ। ਇਹ ਤੋਂ ਪਹਿਲਾਂ ਉਹ ਵੀਟੋ ਕਰ ਦੇਵੇ। ਆਪਣੇ ਗੁਰੂ ਘਰਾਂ ਨੂੰ ਚਿੱਠੀਆਂ ਜਿਹੜੀਆਂ ਉਹ ਜ਼ਰੂਰ ਲਿਖਣੀਆਂ ਚਾਹੀਦੀਆਂ ਆ, ਕੰਮ ਜਿਹੜਾ ਉਹ ਦੱਬ ਕੇ ਜਿਹੜਾ ਉਹ ਅੱਗੇ ਚੱਲਣਾ ਚਾਹੀਦਾ ਆ, ਨਹੀਂ ਤਾਂ ਉਹ ਫਿਰ ਆਪਾਂ ਆਪਾਂ ਬਾਅਦ ਦੇ ਵਿੱਚ ਪਛਤਾਵਾਂਗੇ ਜੇ California ਦਾ ਗਵਰਨਰ ਉਹ ਇਸ ਨੂੰ ਵੀਟੋ ਕਰ ਗਿਆ। ਹੁਣੇ ਰੀਸੈਂਟਲੀ ਕਮਲਾ ਹੈਰਿਸ ਇੰਟਰਵਿਊਆਂ ਦਿੰਦੀ ਫਿਰਦੀ ਆ ਵੀ ਜਿਹੜੇ ਇੱਕ ਸੌ ਸੱਤ ਦਿਨ ਦੀ ਉਹਨੇ ਜਿਹੜੀ ਉਹ ਰਨ ਕੀਤਾ ਸੀਗਾ ਕੈਂਪੇਨ, ਜਿਹਦੇ ਵਿੱਚ ਉਹਨੇ ਜਿਹੜੇ ਸਾਬਕਾ ਰਾਸ਼ਟਰਪਤੀ ਆ ਬਾਈਡਨ ਤੋਂ ਲੈ ਕੇ ਸਾਰਿਆਂ ਦਾ ਕਈ ਜਿਹੜੀਆਂ ਗੱਲਾਂ ਉਸ ਦੇ ਵਿੱਚ ਦੱਸੀਆਂ, ਉਹ ਵੀ ਕਿਸੇ ਦਿਨ ਆਪਾਂ ਪੂਰੀ ਚਰਚਾ ਜਿਹੜੀ ਉਹ ਕਰਾਂਗੇ। ਉਹਦੇ ਵਿੱਚ ਉਹਨੇ ਗਵਰਨਰ ਨਿਊਸਮ ਬਾਰੇ ਵੀ ਦੱਸਿਆ, ਕਹਿੰਦੇ ਵੀ ਮੈਂ ਮੈਨੂੰ ਸੀਗਾ ਵੀ ਮੈਂ ਨਾਲ ਗੱਲ ਕਰੂੰਗੀ, ਅਟਾਰਨੀ ਜਨਰਲ ਰਹੀ ਆ ਜਿਹੜੀ California ਦੀ, ਉਹ ਇੱਕ ਟਾਈਮ ਦੇ ਉੱਤੇ ਸੈਨੇਟਰ ਵੀ ਜਿਹੜੀ ਉਹ ਰਹੀ ਆ। ਉਹ ਗਵਰਨਰ ਗੈਵਿਨ ਨਿਊਸਮ ਨੂੰ ਕਹਿੰਦੀ ਵੀ ਮੈਂ ਕਾਲ ਕੀਤੀ ਐਂਡੋਰਸਮੈਂਟ ਦੇ ਲਈ, ਉਹ ਕਹਿੰਦਾ ਮੈਂ ਤੈਨੂੰ ਕਾਲ ਬੈਕ ਕਰਦਾ, ਤੇ ਅਜੇ ਤੱਕ ਕਹਿੰਦੀ ਮੈਨੂੰ ਕਾਲ ਬੈਕ ਨਹੀਂ ਆਈ ਉਹਦੀ ਐਂਡੋਰਸਮੈਂਟ ਦੇ ਲਈ। ਜੇ ਉਹ ਆਪਣਿਆਂ ਦੇ ਨਾਲ ਉਹ ਇਦਾਂ ਕਰ ਸਕਦਾ ਤੇ ਤੁਸੀਂ ਇਹ ਹਿਸਾਬ ਲਾ ਲਓ ਵੀ ਇਹ ਇੱਥੇ ਜਿਹੜਾ ਉਹ ਕੀ ਸਿਚੁਏਸ਼ਨ ਜਿਹੜੀ ਉਹ ਬਣ ਸਕਦੀ ਆ। ਸੋ ਸਿੱਖਾਂ ਨੂੰ ਸੁਚੇਤ ਹੋਣਾ ਚਾਹੀਦਾ, ਹਮਲਾ ਮਾਰਨਾ ਚਾਹੀਦਾ, ਹੱਥ ਤੇ ਹੱਥ ਧਰ ਕੇ ਨਹੀਂ ਬੈਠੇ ਰਹਿਣਾ ਚਾਹੀਦਾ ਵੀ ਹਾਂ ਚਲੋ ਆਪਾਂ ਪਟੀਸ਼ਨ ਤਾਂ ਜਦੋਂ ਸਾਈਨ ਕਰੀ ਜਾਂਦੇ, ਚੰਗੀ ਗੱਲ ਆ, ਗੁੱਡ ਜੌਬ ਆ ਸਾਰਿਆਂ ਦੀ, ਬਹੁਤ ਬਹੁਤ ਧੰਨਵਾਦ ਆ। ਪਰ ਇਹ ਆ ਵੀ ਗਵਰਨਰ ਤੱਕ ਅਪਰੋਚ ਕਰੋ, ਜਿੰਨਾ ਜਿੰਨਾ ਦੇ ਵੀ ਰਾਹ ਹੈਗੇ ਆ, ਗੱਲਬਾਤ ਹੈਗੀ ਆ, ਉੱਥੇ ਤੱਕ ਅਪਰੋਚ ਕਰਕੇ ਤੇ ਇਸ ਨੂੰ ਸਾਈਨ ਕਰਾਉਣ ਵੱਲ ਨੂੰ ਕੰਮ ਜਿਹੜਾ ਉਹ ਲਾਅ ਲਾਅ ਜਿਹੜਾ ਉਹ ਬਣਵਾਈਏ, ਕਾਨੂੰਨ ਬਣਵਾਈਏ, ਨਹੀਂ ਤਾਂ ਫਿਰ ਸਾਰੀ ਕੀਤੀ ਮਿਹਨਤ ਦੇ ਉੱਤੇ ਪਾਣੀ ਫਿਰ ਜਾਊਗਾ।
ਜੀ, ਸੋ ਚਾਲੀ ਦੇ ਕਰੀਬ ਜਿਹੜੀਆਂ ਹਿੰਦੂ ਆਰਗੇਨਾਈਜੇਸ਼ਨਸ, ਮੰਦਰ ਆ, ਇਹਨਾਂ ਨੇ S B five oh nine bill ਦੇ ਅਗੇਂਸਟ ਜਿਹੜੀ ਆ ਉਹ ਲੈਟਰ ਲਿਖੇ ਹੈਗੇ ਆ ਆਪਣੇ ਲੈਟਰ ਹੈਡਸ ਦੇ ਉੱਤੇ। ਸੋ ਸਾਡੀ ਹੱਥ ਜੋੜ ਕੇ ਬੇਨਤੀ ਹੈਗੀ ਆ, ਜਿੰਨੇ ਵੀ ਸਾਡੇ ਸਰੋਤੇ ਆ ਸੁਣ ਰਹੇ ਹੈਗੇ ਆ, ਇਹ ਬਿੱਲ ਜਿਹੜਾ ਆ ਕਿਸੇ ਵੀ ਧਰਮ ਵਾਲਿਆਂ ਲਈ ਨਹੀਂ, ਇਹ ਸਿਰਫ ਅਮਰੀਕਨ ਜਿਹੜੇ ਸਿਟੀਜ਼ਨ ਆ, ਨੋ ਮੈਟਰ ਤੁਸੀਂ ਹਿੰਦੂ, ਸਿੱਖ, ਮੁਸਲਮ, ਈਸਾਈ ਜੋ ਮਰਜ਼ੀ ਹੈਗੇ ਆ, ਸਾਰਿਆਂ ਦੀ ਸੇਫਟੀ ਦੇ ਲਈ ਹੈਗਾ ਆ। ਟ੍ਰੇਨਿੰਗ ਹੋਣੀ ਆ ਪੁਲਿਸ ਵਾਲਿਆਂ ਨੂੰ ਤੇ ਜਿੱਥੇ ਜਿੱਥੇ ਵੀ ਆਰਗੇਨਾਈਜੇਸ਼ਨ, ਜਿਹੜੇ ਜਿਹੜੇ ਵੀ ਗੁਰੂ ਘਰ ਜਾਂਦੇ ਆ, ਉਹਨਾਂ ਨੂੰ ਪੁੱਛੋ ਭਾਈ ਤੁਸੀਂ ਹੱਕ ਦੇ ਵਿੱਚ ਚਿੱਠੀ ਲਿਖੀ।
ਜੀ ਹਰਜੋਤ ਸਿੰਘ ਜੀ, ਇਨਫੈਕਟ ਹੁਣੇ ਸਿੱਖ ਕੋਲੀਸ਼ਨ ਵਾਲਿਆਂ ਨੇ ਜਿਹੜਾ ਉਹ ਪੋਸਟ ਕੀਤਾ ਆ, ਮੈਂ ਉਹ ਵੀ ਸ਼ੇਅਰ ਕਰਦੇ ਜਾਈਏ, ਜਿਨ੍ਹਾਂ ਨੇ ਹੱਕ ਦੇ ਵਿੱਚ ਇਵੈਂਚੁਅਲੀ ਜਿਹੜੀ ਚਿੱਠੀ ਉਹ ਸਾਹਮਣੇ ਆਈ ਆ।
ਲਿਖਿਆ।
ਸੋ ਇਹ ਚਿੱਠੀ ਜਿਹੜੀ ਉਹ ਲਿਖੀ ਗਈ ਹੈਗੀ ਆ S B five oh nine ਦੇ ਹੱਕ ਦੇ ਵਿੱਚ। ਸੋ ਤਕਰੀਬਨ ਪੰਜਾਹ ਤੋਂ ਵੱਧ ਗੁਰੂ ਘਰਾਂ ਨੇ ਜਿਹੜੀ ਇਹ ਚਿੱਠੀ ਆਲਰੇਡੀ ਲਿਖਤੀ ਆ। ਸੋ ਸਾਰੇ ਗੁਰੂ ਘਰਾਂ ਦਾ ਅਸੀਂ ਧੰਨਵਾਦ ਜਿਹੜਾ ਇਸ ਦੇ ਵਿੱਚ ਕਰਦੇ ਹਾਂ। ਸੋ ਉਹ ਵੀ ਜੇ ਆਪਾਂ ਦੱਸਦੇ ਜਾਈਏ, ਜੇ ਵਿਰੋਧ ਵਾਲੇ ਆ ਤੇ ਜਿਹੜੇ ਹੱਕ ਵਾਲੇ ਆ ਉਹਨਾਂ ਦਾ ਵੀ ਆਪਾਂ ਸ਼ਾਬਾਸ਼ੀ ਦੇਣੀ ਜਿਹੜੀ ਉਹ ਨਾਲ ਦੇ ਨਾਲ ਹੀ ਜਿਹੜੀ ਉਹ ਬਣਦੀ ਆ। American Gurdwara Prabandhak Committee, Sikh Council of Central California, Redding ਗੁਰੂ ਘਰ ਬੇਕਰਸਫੀਲਡ ਤੋਂ, ਗੁਰਦੁਆਰਾ ਦਸ਼ਮੇਸ਼ ਦਰਬਾਰ, ਗੁਰੂ ਰਵਿਦਾਸ ਸਭਾ ਯੂਨੀਅਨ ਸਿਟੀ, ਗੁਰਦੁਆਰਾ ਸਾਹਿਬ ਬੇ ਪੁਆਇੰਟ, ਗੁਰਦੁਆਰਾ ਬੁਏਨਾ ਪਾਰਕ, ਪੈਸੀਫਿਕ ਕੋਸਟ ਖਾਲਸਾ ਦੀਵਾਨ ਸੁਸਾਇਟੀ ਕਰਦਰ, ਕੋਵੀਨਾ ਗੁਰਦੁਆਰਾ ਸਾਹਿਬ, ਅਲ ਸੈਂਟਰੋ ਗੁਰਦੁਆਰਾ ਸਾਹਿਬ, ਅਲ ਸਬਰਾਂਟੇ ਗੁਰਦੁਆਰਾ ਸਾਹਿਬ ਸੈਨ ਡਿਏਗੋ, ਐਸਕੋਂਡੀਡੋ ਦੇ ਵਿੱਚ ਜਿਹੜਾ ਆ ਯੂਰੇਕਾ ਗੁਰਦੁਆਰਾ ਸਾਹਿਬ, ਫੇਅਰਫੀਲਡ, ਫਰੀਮੌਂਟ ਗੁਰਦੁਆਰਾ ਸਾਹਿਬ, ਸਿੱਖ ਇੰਸਟੀਚਿਊਟ ਫਰੈਜ਼ਨੋ, ਗੁਰਦੁਆਰਾ ਨਾਨਕਸਰ ਸਾਹਿਬ ਫਰੈਜ਼ਨੋ, ਗੁਰਦੁਆਰਾ ਗੁਰੂ ਨਾਨਕ ਪ੍ਰਕਾਸ਼ ਦਮਦਮੀ ਟਕਸਾਲ, ਸਿੱਖ ਐਸੋਸੀਏਸ਼ਨ ਆਫ ਫਰੈਜ਼ਨੋ, ਗੁਰਦੁਆਰਾ ਸਾਹਿਬ ਹੇਵਰਡ, ਗੁਰਦੁਆਰਾ ਸਾਹਿਬ ਮੋਡੈਸਟੋ, ਗੁਰਦੁਆਰਾ ਸਾਹਿਬ ਆਨੰਦਗੜ੍ਹ ਸਾਹਿਬ ਕਰਮਨ, ਟਰਾਈ ਵੈਲੀ ਸੈਂਟਰ ਲਿਵਰਮੋਰ, ਦਸ਼ਮੇਸ਼ ਦਰਬਾਰ, ਸਿੱਖ ਟੈਂਪਲ ਲੋਡਾਈ, ਗੁਰੂ ਰਾਮਦਾਸ ਆਸ਼ਰਮ Los Angeles, Sikh Gurdwara of Los Banos, Parmeshwar Dwar Madera, Sikh temple Madera, Sikh Gurdwara Merced, Singh Sabha Bay Area Milpitas, Norco Gurdwara Sahib, Guru Manyo Granth Sikh centre Orangeville California, Khalsa care foundation Pacoima, Riverside Gurdwara Sahib, Gurdwara Shri Sachkhand Sahib Roseville, Gurdwara Sahib Jackson road Sacramento, Gurdwara Sant Sagar Sacramento, Gurdwara Dashmesh Darbar Sacramento, Sikh capital centre Capital Sikh Centre Sacramento, Gurdwara Sachkhand Ishar Darbar Sacramento, Sikh Gurdwara Sahib San Francisco, Guru Nanak Sikh Temple San Joaquin, San Jose Gurdwara Sahib, Silicon Valley Gurdwara Sahib, Sikh Centre of Pacific Coast Selma, Guru Ravidas Temple Selma, Guru Nanak Prakash Selma, Stockton Gurdwara Sahib, Gurdwara Sahib Tracy, Damdami Taksal Tracy, Gurdwara Dashmesh Darbar Tulare, Gurdwara Sahib Turlock, Gurdwara Sahib West Sacramento, Gurdwara Sahib Yuba City. ਜੇ ਤੁਹਾਡੇ ਗੁਰੂ ਘਰ ਦਾ ਇਸ ਦੇ ਵਿੱਚ ਤੁਹਾਨੂੰ ਨਾਮ ਨਹੀਂ ਸੁਣਿਆ, ਜਿੱਥੇ ਜਿੱਥੇ ਤੁਸੀਂ ਹੈਗੇ ਆ, ਤਾਂ ਉਹਨਾਂ ਨੂੰ ਭਾਈ ਆਖੋ ਵੀ ਤੁਹਾਡੇ ਵੀ ਇਸ ਇਸ ਚਿੱਠੀ ਦੇ ਵਿੱਚ ਜਿਹੜੇ ਉਹ ਸਾਈਨ ਹੋਣੇ ਜ਼ਰੂਰੀ ਜਿਹੜੇ ਉਹ ਚਾਹੀਦੇ ਆ। ਸੰਗਤ ਮੰਗ ਕਰਦੀ ਆ ਵੀ ਤੁਸੀਂ S B ਪੰਜ ਸੌ ਨੌਂ ਦੇ ਹੱਕ ਦੇ ਵਿੱਚ ਕਰੋ। ਇੱਕ ਚੀਜ਼ ਜਿਹੜੀ ਮਿਸਿੰਗ ਆ ਹਰਜੋਤ ਸਿੰਘ ਜੀ, ਇੰਨੀਆਂ ਕੁ ਕਲਚਰਲ, ਇੰਨੀਆਂ ਕੁ ਸਪੋਰਟਸ ਆਰਗੇਨਾਈਜੇਸ਼ਨਾਂ ਆ, ਇੰਨੀਆਂ ਕੁ ਹੋਰ ਅਦਾਰੇ ਆ, ਉਹ ਵੀ ਜਿਹੜੇ ਉਹ ਅੱਗੇ ਆਉਣ, ਹੰਭਲਾ ਮਾਰਨ ਤੇ ਜਿਹੜੀ ਇਹ ਇਨਸਾਫ ਦੀ ਬਾਤ ਪਾਉਂਦਾ ਬਿੱਲ ਆ S B ਪੰਜ ਸੌ ਨੌਂ, ਟਰਾਂਸਨੈਸ਼ਨਲ ਰਿਪਰੈਸ਼ਨ ਨੂੰ ਠੱਲ ਪਾਉਣ ਵਾਲਾ ਜਿਹੜਾ ਬਿੱਲ ਆ, ਉਸ ਦੇ ਹੱਕ ਦੇ ਵਿੱਚ ਜਿਹੜੀ ਸਟਰੋਂਗ ਸਪੋਰਟ ਦੇ ਵਿੱਚ ਜਿਹੜੀਆਂ ਚਿੱਠੀਆਂ ਆ ਉਹ ਲਿਖੀਆਂ ਜਾਣ। ਇੱਕ ਆਮ ਕੈਲੀਫੋਰਨੀਅਨ ਵੀ ਕਰੇ ਤੇ ਜਿਹੜੀਆਂ ਆਰਗੇਨਾਈਜੇਸ਼ਨਾਂ ਆ ਉਹ ਵੀ ਕਰਨ ਜੀ।
ਉਹਦੇ ਕਰੀਬ ਕਰੀਬ ਗੁਰੂ ਘਰ ਹੈਗੇ ਆ California ਦੇ ਵਿੱਚ ਜਿਨ੍ਹਾਂ ਦੇ ਨਹੀਂ ਸਾਈਨ ਕੀਤੇ ਹੈਗੇ, ਪਲੀਜ਼ ਉਹ ਸਾਨੂੰ ਵੀ ਕੰਟੈਕਟ ਕਰ ਲਿਓ, ਚਾਹੇ Radio ਤੇ ਆਪਾਂ ਜਿਹੜੇ ਆਰਗੇਨਾਈਜ਼ਰਸ ਹੈਗੇ ਉਹਨਾਂ ਨਾਲ ਗੱਲਬਾਤ ਕਰਾ ਦਾਂਗੇ, ਕਿਉਂਕਿ ਲੈਟਰ ਆਲਰੇਡੀ ਤਿਆਰ ਆ, ਸਿਰਫ ਤੁਸੀਂ ਆਪਣੇ ਲੈਟਰ ਹੈਡ ਤੇ ਪਾ ਕੇ ਜਿਹੜਾ ਆ ਉਹ ਗਵਰਨਰ ਨੂੰ ਭੇਜਣਾ ਹੈਗਾ।
ਭੇਜਣਾ।
ਚਾਰ ਸੌ ਅੱਠ ਦੋ ਸੌ ਬਹੱਤਰ ਬਵੰਜਾ ਸੌ ਤੇ ਕਾਲ ਕਰ ਲਿਓ। ਤੇ ਜਿਨ੍ਹਾਂ ਨੇ ਆਲਰੇਡੀ ਕਰਤੇ ਉਹਨਾਂ ਦਾ ਧੰਨਵਾਦ, ਜਿਨ੍ਹਾਂ ਨੇ ਇੰਡੀਵਿਜੂਅਲ ਲੈਵਲ ਦੇ ਉੱਤੇ ਸਾਈਨ ਕਰਤੇ ਉਹਨਾਂ ਦਾ ਵੀ ਧੰਨਵਾਦ, ਜਿਨ੍ਹਾਂ ਨੇ ਨਹੀਂ ਹਜੇ ਤੱਕ ਕੀਤੇ, ਪਤਾ ਨਹੀਂ ਕੀ ਸੋਚੀ ਜਾਂਦੇ ਆ ਵੀ ਭਾਰਤ ਤੋਂ ਡਰੀ ਜਾਂਦੇ ਆ। ਅੱਜ ਇੰਡੀਆ ਦਾ ਰੁਪਈਆ ਆਲਰੇਡੀ ਅਠਾਸੀ ਰੁਪਏ ਤਿਹੱਤਰ ਪੈਸੇ ਦੇ ਬਰਾਬਰ ਹੋ ਗਿਆ ਡਾਲਰ ਦੇ। ਬਾਹਲਾ ਟਾਈਮ ਨਹੀਂ ਲੱਗਣਾ ਜਦੋਂ ਸੌ ਰੁਪਏ ਦੇ ਬਰਾਬਰ ਚੱਲ ਜਾਣਾ ਡਾਲਰ। ਹਜੇ ਤਾਂ ਐਚ ਵਨ ਬੀ ਵੀਜ਼ੇ ਤੇ ਗੱਲ ਹੋਈ ਆ, ਜਦੋਂ ਆ ਹੁਣ ਟੈਰਿਫ ਲੱਗਣੇ ਆਊਟਸੋਰਸਿੰਗ ਦੇ ਉੱਤੇ ਤੇ ਦੇਖਿਓ ਉਹਨਾਂ ਦਾ ਕਿੱਥੇ ਨੂੰ ਜਾਣਾ ਹੈਗਾ। ਸੋ ਸਾਰਿਆਂ ਨੂੰ ਬੇਨਤੀ ਆ ਵੱਧ ਤੋਂ ਵੱਧ ਐਸ ਬੀ ਪੰਜ ਸੌ ਨੌਂ ਦੇ ਉੱਤੇ ਬਿੱਲ ਬਿੱਲ ਦੇ ਉੱਤੇ ਜਿਹੜਾ ਆ ਜਿਹੜਾ ਗਵਰਨਰ ਦੇ ਅੱਗੇ ਪਿਆ ਆ ਉਹ ਲੈਟ ਸਾਈਨ ਕਰੋ। ਈਮੇਲਸ ਲਿੰਕ ਆਪਾਂ ਬਾਰ-ਬਾਰ ਤੁਹਾਨੂੰ ਭੇਜ ਚੁੱਕੇ ਆ, ਕਈਆਂ ਨੂੰ WhatsApp ਵੀ ਕੀਤੇ ਹੈਗੇ ਆ, ਅੱਗੇ ਆਪ ਗਾਹਾਂ ਤੋਂ ਗਾਹਾਂ ਭੇਜਿਆ ਕਰੋ।
ਜੀ ਬਿਲਕੁਲ, ਤੇ ਇੱਕ ਵਾਰੀ ਫੇਰ ਆਪਾਂ ਦੱਸ ਜਾਈਏ ਵੀ ਜੇ ਭਾਈ ਤੁਹਾਨੂੰ ਨੰਬਰ ਚਾਹੀਦਾ ਆ, ਲਿੰਕ ਚਾਹੀਦਾ ਆ, ਤਾਂ ਸਾਡੇ ਚਾਰ ਸੌ ਅੱਠ ਸੱਤ ਸੌ ਸਤਾਰਾਂ ਬੱਤੀ ਬਾਈ ਇਸ ਨੰਬਰ ਦੇ ਉੱਤੇ ਜਿਹੜਾ ਆ ਉਹ ਤੁਸੀਂ ਜਿਹੜੀ ਘੱਲ ਦਿਓ, ਟੈਕਸਟ ਕਰ ਲਓ ਜਾਂ WhatsApp ਘੱਲ ਦਿਓ, ਤੁਹਾਨੂੰ ਅਸੀਂ ਜਿਹੜੇ ਲਿੰਕ ਸੈਂਡ ਕਰ ਦੇਵਾਂਗੇ ਤਾਂ ਜੋ ਤੁਸੀਂ ਇਸ ਦੇ ਵਿੱਚ ਸਾਈਨ ਜਿਹੜਾ ਉਹ ਕਰੋ। ਮੈਨੂੰ ਹੁਣੇ ਹੁਣੇ ਹਰਜੋਤ ਸਿੰਘ ਜੀ ਖਬਰ ਜਿਹੜੀ ਉਹ ਮਿਲੀ ਆ, ਇੱਕ ਮੀਟਿੰਗ ਜਿਹੜੀ ਉਹ ਹੋਊਗੀ ਗਵਰਨਰ ਆਫਿਸ ਦੀ ਤੇ ਸਿੱਖ ਕੋਲੀਸ਼ਨ ਦੀ ਟੁਡੇ। ਸੋ ਹੋਪਫੁਲੀ ਆਪਾਂ ਇਸ ਬਿੱਲ ਦੇ ਬਾਬਤ, ਐਸ ਬੀ ਪੰਜ ਸੌ ਨੌਂ ਦੇ ਬਾਬਤ ਉਹਨਾਂ ਨੂੰ ਜਿਹੜਾ ਆ ਉਹ ਭਰੋਸਾ ਦਵਾ ਕੇ ਤੇ ਉਹਨਾਂ ਨੂੰ ਦੱਸੀਏ ਅਸਲੀਅਤ ਜਿਹੜੀ ਉਹ ਦੱਸ ਕੇ ਤੇ ਇਸ ਦੇ ਵਿੱਚ ਸਾਈਨ ਜਿਹੜਾ ਉਹ ਕਰਵਾਇਆ ਜਾਵੇ। ਸੋ ਸਿੱਖ ਕੋਲੀਸ਼ਨ ਤੇ ਗਵਰਨਰ ਆਫਿਸ ਦੀ ਅੱਜ ਜਿਹੜੀ ਉਹ ਮੀਟਿੰਗ ਕੀਤੀ ਜਾਊਗੀ, ਉਹ ਹੋਣ ਜਾ ਰਹੀ ਆ। ਸੋ ਕੀ ਆਊਟਕਮ ਰਹਿੰਦਾ ਆਪਾਂ ਤੁਹਾਨੂੰ ਫਿਰ ਬਾਅਦ ਦੇ ਵਿੱਚ ਜਿਹੜਾ ਉਹ ਦੱਸਾਂਗੇ। So hopefully we have something positive to share. So ਆਪਾਂ ਉਮੀਦ ਕਰਦੇ ਹਾਂ ਵੀ ਕੁਝ ਚੰਗਾ ਜਿਹੜਾ ਇਸ ਦੇ ਵਿੱਚੋਂ ਜਿਹੜਾ ਉਹ ਨਿਕਲੇਗਾ, ਜਾਂ ਉਹ ਅਗਲੀ ਮੀਟਿੰਗ ਹੁੰਦੀ ਆ ਉੱਥੇ ਮੰਨਦੇ ਆ ਜਾਂ ਕੀ ਹੁੰਦਾ ਆ, ਇਹ ਦੇਖਣ ਵਾਲੀ ਗੱਲ ਆ। ਸੋ ਜੇ ਆਪਣੇ ਮੀਟਿੰਗਾਂ ਕਰਨ ਲੱਗੇ ਆ ਤਾਂ ਦੂਜੇ ਵੀ ਕਰਦੇ ਹੋਣਗੇ, ਵਿਰੋਧੀ ਵੀ। ਸੋ ਇਹ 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 ਨਾ ਜਿਹੜਾ ਉਹ ਜਿਹੜਾ ਉਹ ਸਮਝੀਏ, ਯਾਦ ਆ ਪਿਛਲੇ ਵਾਰੀ ਜਦੋਂ ਪਹੁੰਚੇ ਨਹੀਂ ਸੀ ਆਪਣੇ ਤਾਂ ਕਹਿੰਦੇ ਸੀ ਵੀ ਟਾਈਮ ਘੱਟ ਸੀ, ਪਰ ਟਾਈਮ ਘੱਟ ਹੋਣ ਦੇ ਬਾਵਜੂਦ ਉਹ ਪਹੁੰਚੇ ਸੀਗੇ ਸਾਰੇ ਜਾਣੇ।
ਬਿਲਕੁਲ।
ਸੋ ਉਹ ਵੀ ਨਜ਼ਰ ਰੱਖਦੇ ਆ, ਤੁਹਾਨੂੰ ਵੀ ਜਿਹੜੀ ਆ ਉਹ ਨਜ਼ਰ ਤਿੱਖੀ ਤੇ ਜਿਹੜੀ ਸਪਸ਼ਟ ਆ ਉਹ ਰੱਖਣ ਦੀ ਜ਼ਰੂਰਤ ਹੈਗੀ ਆ। ਜੀ।